ਜਿਨ੍ਹਾਂ ਦੀ ਫਸਲ ਜਾਨਵਰ ਖਰਾਬ ਕਰਦੇ ਆ, ਰੋਜ਼ ਖਰਾਬ ਕਰਦੇ ਆ, ਗਾਇਆਂ ਖਰਾਬ ਕਰਦੇ ਨੇ, ਉਹਨਾਂ ਵਾਸਤੇ ਕਮਾਲ ਦੀ ਚੀਜ਼ ਆ ਗਈ ਇਹ। ਤੇ ਦਿਖਾਉਂਦੇ ਤੁਹਾਨੂੰ ਹੈ ਕੀ ਹੈ। ਆਹ ਪਿੱਲਰ ਬਣਾਤੇ ਬਾਈ ਹੋਰਾਂ ਨੇ, ਜਿਵੇਂ ਬਿਜਲੀ ਵਾਲੇ ਖੰਭੇ ਹੁੰਦੇ ਆ ਉਵੇਂ ਬਣਾਤੇ। ਇਹ ਬਾਈ ਜੀ ਸਾਲ ਬਾਅਦੋਂ ਭੁਰ ਜਾਂਦੇ ਆ, ਬਹੁ ਲਾ ਕੇ ਦੇਖ ਲਈ, ਮਤਲਬ ਸਾਲ ਬਾਅਦ ਇੰਨੀ ਰਹਿ ਜਾਂਦੇ ਆ ਭੁਰ ਭੁਰ ਕੇ। ਇਹਦੀ ਕੀ ਜ਼ਿੰਮੇਵਾਰੀ ਆ?
ਉਹ ਦੇਖੋ, ਜਿਹੜੇ ਬੁਰਦੇ ਨੇ ਜੀ, ਉਹਦਾ ਕਾਰਨ ਇਹ ਹੁੰਦਾ ਕਿ ਉਹ ਨਾ ਉਹ ਦੂਜਾ ਫਰਮਾ ਹੁੰਦਾ ਹੈ, ਉਹਨੂੰ ਭਰ ਕੇ ਤੇ ਉਹ ਪਲਟੀ ਮਾਰ ਦਿੰਦੇ।
ਹੂੰ
ਆਹ ਚੀਜ਼ ਬਣਾ ਰਹੇ, ਇਹ ਵਾਈਬ੍ਰੇਸ਼ਨ ਬਣਦੀ ਹੈ, ਇਹਦੀ ਵਾਈਬ੍ਰੇਸ਼ਨ ਮਸ਼ੀਨ ਆਉਂਦੀ ਹੈ
ਹੂੰ ਤੁਸੀਂ ਜਿਵੇਂ ਕਹਿੰਦੇ ਸੀ ਵੀ ਆਮ ਖੰਭੇ 'ਚ ਪੰਤਾਲੀ ਕਿਲੋ ਵਜਨ ਹੁੰਦਾ,
ਕਿ ਚਾਲੀ ਕੀ ਕਿਲੋ ਵਜ਼ਨ ਹੁੰਦਾ ਹੈ ਔਰ ਇਹਦੇ ਇਹਦੇ 'ਚ ਪਚਵੰਜਾ ਕਿਲੋ ਵਜ਼ਨ ਹੁੰਦਾ।
ਇਹ 'ਚ ਪਚਵੰਜਾ,
ਹੁਣ ਇਹਦਾ ਬੇਸ ਜਿਹੜਾ ਹੈ ਉਹ ਛੇ ਇੰਚੀ ਹੈ, ਹਾਂ, ਔਰ ਉੱਪਰ ਜਾ ਕੇ ਚਾਰ ਇੰਚ ਰਹਿ ਗਿਆ।
ਵੱਡੇ ਖੰਭੇ ਵਾਂਗੂ। ਹੂੰ
तो ਇਹ ਕੀ ਹੈ, ਥੱਲੋਂ ਮਜ਼ਬੂਤ ਹੈ, ਉੱਪਰ ਉਹ ਵਜ਼ਨ ਹਲਕਾ ਹੋਣ ਕਰਕੇ ਇਹ ਵੀ ਟੁੱਟੂਗਾ ਨਹੀਂ।
ਬੇਸ ਬਣ ਗਿਆ ਇਹਦੇ। ਹੂੰ
ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਦੀ ਇਹਦੀ ਗਰੰਟੀ ਹੈ ਖੁਰਨ ਦੀ।
ਠੀਕ ਹੈ। ਫਾਈਬਰ ਨਾਲ ਬਣਦੇ, ਇਹਦੇ ਵਿੱਚ ਸਰੀਆ ਨਹੀਂ ਪੈਂਦਾ।
ਹਾਂ ਹਾਂ,
ਜੇਕਰ ਤੁਸੀਂ ਫਾਈਬਰ ਨਾਲ ਵੀ ਬਣਾਉਣੇ ਨੇ, ਇਹ ਫਾਈਬਰ ਨਾਲ ਬਣਾ ਦੇਣਗੇ।
ਹਾਲਾਂਕਿ ਇਹ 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 ਨਹੀਂ ਪੈਂਦੀ, ਇਹ ਤਾਂ ਬਹੁਤ ਬਰੀਕ ਚੀਜ਼ ਹੈ, ਇਹ ਤਾਂ ਜਾਲੀ ਵਾਸਤੇ ਪੈਂਦੀ ਹੈ।
ਹਾਂਜੀ ਹਾਂ, ਮੋਟੀ ਪੈਂਦੀ ਹੈ। ਹੂੰ ਠੀਕ ਹੈ, ਵੀ ਉਹ ਸਰੀਆ ਪਾਉਂਦੇ ਹੋ।
ਉਹ ਸਰੀਆ ਆ ਇੱਧਰ ਹੈ, ਆ ਏਰੀਆ ਆ, ਹਾਂ, ਉਹ ਸਰੀਆ ਇੱਧਰ ਹੈ, ਉਹ ਸਰੀਆ ਪੈਂਦਾ ਹੈ। ਅਬ
ਖੰਭੇ ਨੂੰ ਬਣਾਉਣ ਵਾਲਾ ਬੰਦਾ ਅਲੱਗ ਹੈ, ਜਾਲੀ ਨੂੰ ਬਣਾਉਣ ਵਾਲਾ ਅਲੱਗ ਹੈ, ਹਰ ਇੱਕ ਕੰਮ ਦਾ ਅਲੱਗ-ਅਲੱਗ ਕਾਰੀਗਰ ਹੈ।
ਅਲੱਗ, ਹਾਂ, ਕਿਉਂਕਿ
ਬਾਈ ਤੁਹਾਨੂੰ ਖੰਭੇ ਖੰਭੇ ਬਣਾਉਂਦੀ ਨੂੰ ਕਿੰਨਾ? ਬਾਈ ਨੂੰ ਬਾਰਾਂ ਸਾਲ ਆ ਖੰਭੇ ਖੰਭੇ ਬਣਾਉਂਦੀ ਹੋਗੇ ਵੀ ਹੁਣ ਬਾਈ ਨੂੰ ਇੰਨਾ ਤਜਰਬਾ ਆ ਗਿਆ ਵੀ ਖੰਭੇ ਦੇ ਵਿੱਚ ਕੋਈ ਕਮੀ ਨਹੀਂ ਛੱਡੂ।
ਹਾਂ।
ਤੁਸੀਂ ਵੀ ਇਹ ਖੰਭਿਆਂ ਦਾ ਆਰਡਰ ਦੇਣਾ ਹੈ, ਬਲੋ ਦੇ ਸੀਮੈਂਟਡ ਪ੍ਰੋਡਕਟ।